ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Kulveer sadhra ਨਵਾਂਸ਼ਹਿਰ ਦੋਸਤੋ ਤੁਹਾਡੇ ਲਈ ਸ਼ੇਅਰ ਬਾਜ਼ਾਰ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਇਆ ਜੀ। ਤੇ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਬਜਟ ਆ ਜਿਹੜਾ ਕਿ ਉਹ ਪੇਸ਼ ਹੋਇਆ। ਬਜਟ ਪੇਸ਼ ਹੋਣ ਤੋਂ ਬਾਅਦ ਜਿਹੜਾ ਕੀ ਆ ਕਈ ਦੋਸਤਾਂ ਨੂੰ ਬਜਟ ਪਸੰਦ ਆਇਆ ਤੇ ਕਈਆਂ ਨੂੰ ਪਸੰਦ ਨਹੀਂ ਆਇਆ, ਤੇ ਕਈਆਂ ਦੇ ਭਾਂਦਾ ਬਜਟ ਦੇ ਵਿੱਚ ਬਹੁਤ ਕੁਛ ਆ ਤੇ ਕਈਆਂ ਦੇ ਭਾਂਦਾ ਬਜਟ ਦੇ ਵਿੱਚ ਹੈ ਨਹੀਂ। ਪਰ ਬਾਜ਼ਾਰ ਨੇ ਜਿਹੜੀ ਕੀ ਆ ਆਪਣੀ ਪ੍ਰਤੀਕਿਰਿਆ ਦਿੱਤੀ ਆ। ਬਾਜ਼ਾਰ ਨੇ 2 ਦਿਨ ਹੋ ਗਏ ਬਾਜ਼ਾਰ ਨੂੰ ਗਿਰਾਵਟ ਵੱਲ ਜਾਂਦੇ ਹੋਏ, ਇੰਡੈਕਸ ਆ ਜਿਹੜਾ ਕਿ ਥੱਲੇ ਨੂੰ ਫਿਸਲ ਰਿਹਾ ਬਾਈ। ਅੱਜ ਜੇਕਰ ਪਿਛਲੇ 2 ਦਿਨ ਦੀ ਮੈਂ ਗੱਲ ਕਰਾਂ ਤੇ ਦੋਸਤੋ ਜਿਹੜਾ ਕਿ ਪਿਛਲੇ 2 ਦਿਨਾਂ ਦੇ ਵਿੱਚ ਆ ਦੇਖੋ, ਪਿਛਲੇ 5 ਦਿਨ ਦੀ ਗੱਲ ਕਰਾਂ, ਜਿਹੜਾ ਕਿ ਆ BSE sensex ਆ ਉਹ 650 ਅੰਕ ਜਿਹੜਾ ਕੀ ਆ ਥੱਲੇ ਗਿਆ। ਤੇ ਜੇਕਰ ਮੈਂ nifty ਬੈਂਕ ਦੀ ਗੱਲ ਕਰਾਂ, nifty ਬੈਂਕ ਆ ਦੋਸਤੋ ਜਿਹੜਾ ਕਿ ਉਹ 958 ਅੰਕ ਗਿਰਾਵਟ ਦੇ ਵਿੱਚ ਗਿਆ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੀ ਆ ਬਜਟ ਪੇਸ਼ ਹੋਇਆ, ਉਹਦੇ ਵਿੱਚ ਟੈਕਸ ਹੀ ਸੀਗਾ ਤੇ ਟੈਕਸ ਜਿਹੜਾ ਕਿ ਕਹਿ ਲਓ ਕਿ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਨਤਾ ਦੇ ਉੱਪਰ ਆਪਾਂ ਪਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜੀ ਕੀ ਆ ਪ੍ਰਤੀਕਿਰਿਆ ਜਿਹੜੀ ਇਨਵੈਸਟਰਾਂ ਨੇ ਦਿੱਤੀ ਆ ਉਹ ਤੁਸੀਂ ਦੇਖ ਰਹੇ ਆ। ਸੋ ਦੋਸਤੋ, ਇਹਨਾਂ ਦੇ ਵਿੱਚੋਂ ਇੱਦਾਂ ਕਿ ਕਈ ਸ਼ੇਅਰ ਆ ਜਿਹੜੇ ਉਹ ਹੁਣ ਇਸ ਵੇਲੇ ਬੁੱਲ ਵੱਲ ਜਾਣਗੇ ਤੇ ਕਈ ਸ਼ੇਅਰ ਆ ਗਿਰਾਵਟ ਵੱਲ ਜਾਣਗੇ। ਸਾਡੀ ਚਰਚਾ ਅੱਜ ਇਸ ਵਿਸ਼ੇ ਦੇ ਉੱਪਰ ਆ। ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਵਿੱਚ ਦਿਖਾਈਆਂ ਜਾਣ ਵਾਲੀਆਂ ਕੰਪਨੀਆਂ ਨੂੰ ਸਿਰਫ ਐਜ ਏ ਜਨਰਲ ਨੌਲੇਜ ਹੀ ਲਿਓ, ਸਾਡਾ ਸ਼ੇਅਰ ਖਰੀਦ ਵੇਚ ਨਾਲ ਕੋਈ ਸੰਬੰਧ ਨਹੀਂ ਆ। ਸੋ ਇਹ ਜ਼ਿੰਮੇਵਾਰੀ ਦੋਸਤੋ ਤੁਹਾਡੀ ਆਪਣੀ ਹੋਵੇਗੀ। ਸੋ ਸ਼ੇਅਰ ਖਰੀਦਣ ਤੋਂ ਪਹਿਲਾਂ ਉਸ ਕੰਪਨੀ ਦੇ ਬਾਰੇ ਪੂਰੀ ਜਾਣਕਾਰੀ ਰੱਖਿਆ ਕਰੋ ਤੇ ਤਾਂ ਜੋ ਤੁਹਾਨੂੰ ਸ਼ੇਅਰ ਖਰੀਦਣ ਦੇ ਵਿੱਚ ਆਸਾਨੀ ਹੋਵੇ, ਔਰ ਦੂਜੀ ਗੱਲ ਸਾਨੂੰ ਸ਼ੇਅਰ ਖਰੀਦ ਕੇ ਪਛਤਾਵਾ ਨਾ ਹੋਵੇ, ਕਿਉਂਕਿ ਜੇਕਰ ਸਾਨੂੰ ਕੰਪਨੀ ਦੇ ਕੰਮ ਦੇ ਬਾਰੇ ਨਾ ਪਤਾ ਹੋਵੇ ਤੇ ਪੈਸੇ ਭਾਵੇਂ ਸ਼ੇਅਰ ਮਹਿੰਗਾ ਹੋਵੇ ਸਸਤਾ ਹੋਵੇ, ਤੇ ਜਦੋਂ ਫਿਰ ਉੱਪਰ ਥੱਲੇ ਮਾਰਕੀਟ ਹੁੰਦੀ ਤੇ ਫਿਰ ਦੁੱਖ ਬਹੁਤ ਲੱਗਦਾ ਬਾਈ। ਸੋ ਇਸ ਕਰਕੇ ਘਾਟਾ ਨਾ ਪੋਰਟਫੋਲੀਓ ਦੇ ਵਿੱਚ ਦਿਖੇ ਤੇ ਇਸ ਕਰਕੇ ਕੰਪਨੀ ਦੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਦੇਖਣਾ। ਸੋ ਦੋਸਤੋ, ਗੱਲਬਾਤ ਮੈਂ ਸ਼ੁਰੂ ਕਰੂੰਗਾ ਸਭ ਤੋਂ ਪਹਿਲਾਂ ਅਪੈਕਸ ਫਰੋਜ਼ਨ ਫੂਡ ਲਿਮਟਿਡ ਦੀ। ਤੇ ਪਿਛਲੀਆਂ ਵੀਡੀਓ ਦੇਖਿਓ ਜਾ ਕੇ, ਕੰਪਨੀ ਤੁਹਾਨੂੰ ਦਿਖਾਈ ਹੋਈ ਆ, ਕੰਪਨੀ ਦਾ ਕੰਮਕਾਰ ਵੀ ਦੱਸਿਆ ਹੋਇਆ। ਤੇ ਜੇਕਰ ਮੈਂ ਇਹਦੇ ਦੋਸਤੋ ਪਿਛਲੇ 6 ਮਹੀਨਿਆਂ ਦੀ ਗੱਲ ਕਰਾਂ ਤੇ 206 ਰੁਪਏ ਨੂੰ ਜਿਹੜਾ ਕੀ ਆ ਸ਼ੇਅਰ ਸੀਗਾ ਤੇ ਅੱਜ ਜਿਹੜਾ ਕਿ 312 ਰੁਪਏ ਦੇ ਉੱਪਰ ਇਹ ਕੰਮਕਾਜ ਕਰ ਰਿਹਾ। ਫਰੋਜ਼ਨ ਫੂਡ ਦੇ ਬਾਰੇ ਤੁਹਾਨੂੰ ਆਪਾਂ ਬਹੁਤ ਵਾਰ ਜਾਣਕਾਰੀ ਦਿੱਤੀ ਆ। ਤੇ ਪਿਛਲੇ 5 ਦਿਨਾਂ ਦੀ ਦੋਸਤੋ ਜੇਕਰ ਮੈਂ ਗੱਲਬਾਤ ਕਰਾਂ ਤਾਂ 233 ਰੁਪਏ ਨੂੰ ਸੀਗਾ, ਦੇਖ ਲਓ ਤੁਸੀਂ 233 ਰੁਪਏ ਨੂੰ, ਤੇ ਪਿਛਲੀਆਂ ਵੀਡੀਓ ਦੇਖ ਲਿਓ, ਉਹਦੇ ਵਿੱਚ ਵੀ ਆਪਾਂ ਇਹਦੀ ਜਾਣਕਾਰੀ ਦਿੱਤੀ ਹੋਈ ਆ। ਸੋ ਦੋਸਤੋ, ਅਗਲੀ ਕੰਪਨੀ ਹੈਗੀ ਜੇਕਰ ਮੈਂ ਗੱਲ ਕਰਾਂ Castrol ਇੰਡੀਆ ਲਿਮਟਿਡ ਦੀ। Castrol ਇੰਡੀਆ ਲਿਮਟਿਡ ਦੀ ਗੱਲਬਾਤ ਦੋਸਤੋ ਜੇਕਰ ਪਿਛਲੇ 5 ਦਿਨਾਂ ਦੀ ਗੱਲ ਕਰਾਂ 200 ਰੁਪਏ ਦੇ ਲਾਗੇ ਛਾਗੇ ਆਪਣਾ ਕੰਮਕਾਜ ਕਰ ਰਿਹਾ ਸੀਗਾ ਤੇ ਹੁਣ ਜਿਹੜਾ ਕਿ 272 ਰੁਪਏ ਨੂੰ ਜਿਹੜਾ ਕੀ ਆ ਟ੍ਰੇਡ ਤੇ ਅੱਜ ਸਟੈਂਡ ਤੇ ਖੜਾ, ਤੇ ਤੁਸੀਂ ਚਾਰਟ ਦੇਖ ਸਕਦੇ ਆ। ਸੋ ਕਈ ਦੋਸਤਾਂ ਨੂੰ ਇਦਾਂ ਲੱਗਦਾ ਵੀ ਜਦੋਂ ਮੰਦੀ ਆ ਜਾਂਦੀ ਵੀ ਖਰੇ ਲੋਕਾਂ ਨੇ ਮੋਟਰਸਾਈਕਲ ਚਲਾਣੇ ਹਟ ਜਾਣਾ, ਗੱਡੀਆਂ ਬੰਦ ਕਰ ਦੇਣੀਆਂ, ਫੈਕਟਰੀਆਂ ਬੰਦ ਕਰ ਦੇਣੀਆਂ। ਜੇਕਰ ਮੰਨ ਲਓ ਸ਼ੇਅਰ ਦੇ ਵਿੱਚ ਕੰਪਨੀ ਤੁਹਾਡੀ ਖਰੀ ਆ ਬਾਈ, ਤੁਹਾਨੂੰ ਪਤਾ ਕਿ ਕੰਪਨੀ ਖਰੀ ਆ, ਗਿਰਾਵਟ ਆ ਗਈ ਕੋਈ ਚੱਕਰ ਨਹੀਂ, 5-4 ਦਿਨ ਬਾਅਦ ਉਹ ਚੱਕ ਲਓ ਉਹਨੂੰ ਜੇਕਰ ਜਿੰਨੀ ਗਿਰਾਵਟ ਕੰਪਨੀ 'ਚ, ਪਰ ਕੰਪਨੀ 'ਚ ਦਮ ਹੋਵੇ, ਕੂੜਾ ਨਾ ਚੱਕ ਲਿਓ ਤੇ ਬਸ ਕੰਪਨੀਆਂ 'ਚ ਦਮ ਹੋਵੇ। ਤੇ ਜਿਵੇਂ ਕਿ ਫੋਰ ਐਗਜ਼ਾਮਪਲ ਆ Castrol ਆ, ਤੇ Castrol ਦੇ ਵਿੱਚ ਜੇਕਰ ਦੇਖੀਏ ਤਾਂ ਪਿਛਲੇ ਕਾਫੀ ਦਿਨ ਲੰਮੇ ਸਮੇਂ ਤੋਂ ਗਿਰਾਵਟ ਵਾਲਾ ਮਾਹੌਲ ਸੀਗਾ ਤੇ ਪਰ ਕੰਪਨੀ ਨੇ ਜਿਹੜਾ ਕਿ ਆਪਣਾ ਵਧੀਆ ਸਟੈਂਡ ਰੱਖਿਆ। ਸੋ ਦੋਸਤੋ, ਇਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ EKI energy ਦੀ, ਤੇ ਇਹ ਦੋਸਤਾਂ ਨੇ ਕਮੈਂਟਾਂ ਦੇ ਵਿੱਚ ਬਹੁਤ ਪੁੱਛਿਆ ਬਾਈ EKI energy service limited ਦੇ ਬਾਰੇ ਦੱਸੋ। ਸੋ ਦੋਸਤੋ, ਕੰਪਨੀ ਜਿਹੜੀ ਕੀ ਆ ਪਿਛਲੇ ਲੰਮੇ ਸਮੇਂ ਤੋਂ ਗਿਰਾਵਟ ਦੇ ਵਿੱਚ ਆ, ਤਕਰੀਬਨ ਤਕਰੀਬਨ 3100 ਰੁਪਏ ਤੋਂ ਸ਼ੇਅਰ ਟੁੱਟ ਕੇ ਡਿੱਗਿਆ ਹੋਇਆ ਤੇ ਹੌਲੀ ਹੌਲੀ ਜਿਹੜਾ ਕਿ ਇਹ ਸਟੈਂਡ ਕਰ ਰਿਹਾ। ਤੇ ਜਿਵੇਂ ਕਿ ਆਪਾਂ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਦਿਖਾਇਆ ਸੀਗਾ, ਤੇ ਇਹ 329 ਰੁਪਏ ਆ ਦੇਖ ਲਓ, ਇੱਕ ਮਹੀਨੇ ਦੇ ਵਿੱਚ ਜਿਹੜਾ ਕਿ ਇਹਨੇ ਆਪਣਾ ਲੋ ਲਾਇਆ, ਤੇ 276 ਰੁਪਏ ਤੋਂ ਲੈ ਕੇ ਅੱਜ ਜਿਹੜੀ ਗੱਲ ਕਰੀਏ ਕਿ 370 ਰੁਪਏ ਦੇ ਲਾਗੇ ਛਾਗੇ ਖੜਾ, ਪਰ ਸ਼ੇਅਰ ਨੇ ਜਿਹੜਾ ਕਿ ਅੱਜ ਆਪਣਾ 400 ਦਾ ਹਾਈ ਤੋੜ ਦਿੱਤਾ, ਠੀਕ ਆ ਜੀ। ਉਹ ਤੋਂ ਬਾਅਦ ਪ੍ਰੋਫਿਟ ਬੁਕਿੰਗ ਹੁੰਦੀ ਆ ਤੇ ਇਹ ਸ਼ੇਅਰ ਆ ਜਿਹੜਾ ਫੇਰ ਇੱਕ ਵਨ ਸਾਈਡ ਚੱਲ ਪੈਂਦਾ। ਸੋ ਦੋਸਤੋ, ਕੰਪਨੀ ਦੇ ਵਿੱਚ ਤੁਸੀਂ ਇਹਦਾ ਪੋਰਟਫੋਲੀਓ ਜਾ ਕੇ ਦੇਖ ਸਕਦੇ ਆ ਤੇ ਕੰਪਨੀ ਦੇ ਵਿੱਚ ਕਾਫੀ ਤਕੜੇ ਤਕੜਿਆਂ ਦੀ ਜਿਹੜੀ ਕਿ ਹੋਲਡਿੰਗ ਆ। ਹੁਣ ਇਸ ਕੰਪਨੀ ਨੇ ਕਦੋਂ ਆਪਣਾ 500 ਦਾ ਹਾਈ ਬ੍ਰੇਕ ਕਰਨਾ ਬਾਈ, ਇਹਦੇ ਬਾਰੇ ਸਾਨੂੰ ਨਹੀਂ ਪਤਾ। ਉਹ ਕਦੋਂ ਕਰੂਗੀ, ਉਹ ਆਉਣ ਵਾਲੇ ਹਫ਼ਤੇ 'ਚ ਕਰੂਗੀ ਜਾਂ ਆਉਣ ਵਾਲੇ ਸਾਲ 'ਚ ਕਰੂਗੀ, ਕਿਉਂਕਿ ਕਰਨੇ ਨੂੰ ਚਾਹੇ ਇਹਨੂੰ 2 ਦਿਨਾਂ 'ਚ ਹਾਈ ਲਾ ਦੇਵੇ, ਚਾਹੇ ਇਹ 2 ਦਿਨਾਂ 'ਚ ਲੋ ਲਾ ਦੇਵੇ। ਸੋ ਜੇਕਰ ਤੁਹਾਨੂੰ ਕੰਪਨੀ ਦੇ ਵਿੱਚ ਭਵਿੱਖ ਦਾ ਪਤਾ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੀਨ ਐਨਰਜੀ ਹੋ ਗਈ ਜਾਂ ਇਦਾਂ ਦੀ ਚੀਜ਼ਾਂ ਤੇ ਗਵਰਨਮੈਂਟ ਕੰਮ ਕਰੂਗੀ ਨਾ, ਤੇ ਉਹ ਪ੍ਰੋਡਕਟ ਆ, ਤੇ ਫਿਰ ਤਾਂ ਤੁਸੀਂ ਇਹਦੇ ਵਿੱਚ ਬੈਠ ਸਕੋਗੇ। ਤੇ ਜੇਕਰ ਤੁਹਾਨੂੰ ਲੱਗਦਾ ਕਿ ਬਾਈ ਕੰਪਨੀ ਦੇ ਸਾਨੂੰ ਪਤਾ ਨਹੀਂ ਵੀ ਕੀ ਕੰਮ ਕਰਦੀ ਆ, ਆਉਣ ਵਾਲਾ ਭਵਿੱਖ ਆ ਜਿਹੜਾ ਕਿ ਉਹ ਇਹ ਡੀਜ਼ਲ ਦਾ ਜਾਂ ਪੈਟਰੋਲ ਦਾ ਗ੍ਰੀਨ ਐਨਰਜੀ ਦਾ ਨਹੀਂ ਹੈਗਾ, ਫਿਰ ਤਾਂ ਤੁਸੀਂ ਬੈਠ ਹੀ ਨਹੀਂ ਸਕਦੇ, ਕਿਉਂਕਿ ਇਹਦੇ ਵਿੱਚ ਜੇਕਰ 3100 ਤੋਂ ਥੱਲੇ ਆਈ ਆ ਤੇ ਜੇਕਰ ਉੱਪਰ ਨੂੰ ਜਾ ਰਹੀ ਆ ਤਾਂ ਕੋਈ ਨਾ ਕੋਈ ਤਾਂ ਹਲਚਲ ਹੁੰਦੀ ਹੋਵੇਗੀ। ਸੋ ਬਾਕੀ ਤੁਸੀਂ ਸਾਰੇ ਜਿਹੜੇ ਆਪ ਇਹਦੇ ਉੱਪਰ ਸਟੱਡੀ ਕਰ ਲੈਣਾ ਦੋਸਤੋ। ਇਸ ਤੋਂ ਬਾਅਦ ਦੋਸਤੋ ਜੇਕਰ ਮੈਂ ਗੱਲ ਕਰਾਂ ਜੈ ਬਾਲਾਜੀ ਇੰਡਸਟਰੀ ਲਿਮਟਿਡ ਦੀ, ਤੇ ਦੋਸਤੋ ਇਹਦੇ ਵਿੱਚ ਵੀ ਆਪਾਂ ਪੁਰਾਣੀਆਂ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਹੋਈ, ਅੱਜ ਇਹਨੂੰ ਅੱਪਰ ਸਰਕਟ ਲੱਗਾ। ਤੇ ਦੋਸਤੋ ਪਿਛਲੇ 5 ਦਿਨ ਦੀ ਜੇਕਰ ਮੈਂ ਗੱਲ ਕਰਾਂ ਤੇ ਆਹ ਦੇਖੋ 826 ਰੁਪਏ ਨੂੰ ਜਿਹੜਾ ਕਿ ਸ਼ੇਅਰ ਸੀਗਾ ਇਹਦਾ, ਤੇ ਅੱਜ ਜੇਕਰ ਮੈਂ ਗੱਲ ਕਰਾਂ ਅੱਪਰ ਸਰਕਟ ਦੇ ਨਾਲ 860 ਰੁਪਏ ਨੂੰ ਜਿਹੜਾ ਕੀ ਆ ਸ਼ੇਅਰ ਦਾ ਪ੍ਰਾਈਸ ਆ। ਤੇ ਇੰਡਸਟਰੀ ਆ ਜਿਹੜੀ ਤੁਸੀਂ ਇਹ ਜਾ ਕੇ ਚੈੱਕ ਕਰ ਸਕਦੇ ਆ, ਆਪਣਾ ਸਟੀਲ ਦਾ ਕੰਮ ਹੋਇਆ, ਇਦਾਂ ਦਾ ਹੋਰ ਬਹੁਤ ਕੰਮ ਆ। ਪਿਛਲੇ 5 ਸਾਲਾਂ ਦੇ ਵਿੱਚ ਇਹਨੇ 3367% ਦੀ ਰਿਟਰਨ ਆ ਜਿਹੜੀ ਦੇ ਦਿੱਤੀ ਆ। ਤੇ ਜੇਕਰ ਆਪਾਂ ਇਹ ਦੋਸਤੋ ਦੀ ਗੱਲ ਕਰੀਏ 2023 ਦੇ ਵਿੱਚ ਇਹਦਾ ਜਿਹੜਾ ਕਿ ਸ਼ੇਅਰ ਹੈ ਨਾ 82 ਰੁਪਏ ਦਾ ਸੀ, ਸਿਰਫ 82 ਰੁਪਏ ਦਾ। ਸੋ ਹੁਣ ਤੁਸੀਂ ਜਾ ਕੇ ਦੇਖ ਲਓ 860 ਰੁਪਏ ਦਾ। ਸੋ ਇਹ ਚੰਗੀ ਕੰਪਨੀ ਨੂੰ ਲੱਭਣਾ ਪਊਗਾ, ਉਹਦੇ ਵਿੱਚ ਬੈਠਣਾ ਪਊਗਾ ਤੇ ਉਹਦੀਆਂ ਗਿਰਾਵਟਾਂ ਵੀ ਦੇਖਣੀਆਂ ਪਊਗੀਆਂ। ਜਿਵੇਂ ਕਿ ਹੁਣ ਮਾਰਕੀਟ ਦੇ ਵਿੱਚ ਬਾਜੀ ਵੇਲੇ ਉੱਦਾਂ ਹੀ ਦਹਿਲ ਪਾ ਦਿੱਤਾ ਜਾਂਦਾ ਕਿ ਮਾਰਕੀਟ ਕਰੈਸ਼ ਹੋ ਗਈ, ਕਰੈਸ਼ ਹੋ ਗਈ, ਡਿੱਗਣ ਲੱਗੀ, ਡਿੱਗਣ ਲੱਗੀ, ਤੇ ਫਿਰ ਉਹ ਜਿਹੜੇ ਵੱਡੇ ਵਪਾਰੀ ਆ ਉਹਨੂੰ ਫਿਰ ਮਾਲ ਨੂੰ ਖਰੀਦਦੇ ਆ ਤੇ ਫਿਰ ਉਹ ਬਹਿੰਦੇ ਆ ਉਹਦੇ ਵਿੱਚ ਲੰਮਾ ਸਮਾਂ। ਦੇਖੋ ਹੁਣ 8 ਸਿਰਫ ਜਿਹਨੂੰ ਕਹਿ ਲਈਏ 82 ਰੁਪਏ ਤੋਂ ਹੁਣ 860 ਰੁਪਏ ਦੀ ਜਿਹੜੀ ਕੀ ਆ ਕਿੰਨਾ ਫਾਸਲਾ ਹੈ ਨਾ। ਸੋ ਇਹ ਚੀਜ਼ਾਂ ਨੂੰ ਦੇਖਣਾ ਪਊਗਾ। ਸੋ ਮਾਰਕੀਟ ਦੇ ਵਿੱਚ ਦੋਸਤੋ ਜਦੋਂ ਵੀ ਕਦੇ ਗਿਰਾਵਟ ਆਉਂਦੀ ਆ, ਸੋ ਉਸ ਗਿਰਾਵਟ ਨੂੰ ਪਹਿਲਾਂ ਤਾਂ ਜਾਂਚੋ ਵੀ ਕਿੰਨਾ ਕੁ ਚਿਰ ਇਹ ਗਿਰਾਵਟ ਰਹੇਗੀ। ਜੇਕਰ ਤੁਹਾਨੂੰ ਲੱਗਦਾ ਕਿ ਮਾਰਕੀਟ ਦੇ ਵਿੱਚ ਹੋਰ ਗਿਰਾਵਟ ਆਵੇਗੀ ਤੇ ਤੁਸੀਂ ਉਹ ਆਪਣੇ ਜਿਹੜੇ ਕੀ ਆ ਮਨਪਸੰਦ ਦੇ ਜਿਹੜੇ ਸ਼ੇਅਰ ਆ, ਉਹਨਾਂ ਸ਼ੇਅਰਾਂ ਨੂੰ ਤੁਸੀਂ ਜਿਹੜਾ ਕੀ ਆ ਪੋਰਟਫੋਲੀਓ ਦੇ ਵਿੱਚ ਰੱਖੋ, ਸਿਰਫ ਦੇਖੋ ਤੇ ਖਰੀਦਣਾ ਦੋਸਤੋ ਉਦੋਂ ਆ ਜਦੋਂ ਲੱਗਦਾ ਕਿ ਹਾਂ ਵੀ ਹੁਣ ਮਾਰਕੀਟ ਬੈਕ ਆ ਮੁੜੂਗੀ। ਸੋ ਉਹਨੂੰ ਮਾਰਕੀਟ ਨੂੰ ਮੁੜਨੇ ਨੂੰ ਕਿੰਨਾ ਸਮਾਂ ਲੱਗਦਾ ਇਹ ਤਾਂ ਚਲੋ ਆਉਣ ਵਾਲਾ ਸਮਾਂ ਦੱਸੇਗਾ। ਸੋ ਦੋਸਤੋ BSE Bombay stock exchange ਦਾ ਜਿਹੜਾ ਕਿ ਪ੍ਰਾਈਸ ਸੀਗਾ, ਜੇਕਰ 1 ਸਾਲ ਦੀ ਗੱਲ ਕਰਾਂ ਦੋਸਤੋ, ਸਿਰਫ ਔਰ ਸਿਰਫ 400-500 ਰੁਪਏ ਤੋਂ ਇਹ 26-2700 ਰੁਪਏ ਤੱਕ ਦਾ ਹਾਈ ਲਾ ਚੁੱਕਾ। ਤੇ ਹੁਣ ਜਿਹੜਾ ਕਿ ਸ਼ੇਅਰ ਆ ਇਹਦੇ ਵਿੱਚ ਅੱਜ ਦੀ ਜੇਕਰ ਮੈਂ ਗੱਲ ਕਰਾਂ, ਅੱਜ ਇਹਦੇ ਵਿੱਚ 200 ਰੁਪਏ ਦਾ ਜਿਹੜਾ ਕਿ ਆ ਮਾਰਜਨ ਆ ਤੇ 9% ਦੀ ਤੇਜ਼ੀ ਸੀਗੀ। ਸੋ ਕੰਪਨੀ ਤੁਸੀਂ ਉਸ ਕੰਪਨੀ ਦੇ ਵਿੱਚ ਬੈਠਣ ਦਾ ਤੁਹਾਨੂੰ ਫਾਇਦਾ ਹੈ ਜਿਹੜੀ ਕੰਪਨੀ ਮੰਨ ਲਾ ਤੁਹਾਨੂੰ ਪਤਾ ਵੀ ਆਉਣ ਵਾਲੇ ਸਮੇਂ ਸਾਡੇ ਪੋਤਿਆਂ ਦੇ ਸਮੇਂ ਵੀ ਯਾਰ ਆਪਾਂ ਇੱਥੇ ਨਹੀਂ ਰਹੇ ਤਾਂ ਕੱਲ੍ਹ ਨੂੰ ਕੋਈ ਹੋਰ ਵੀ ਹੋਵੇ, ਉਦੋਂ ਵੀ ਇਹ ਕੰਪਨੀ ਕੰਮ ਕਰਦੀ ਹੋਵੇ। ਸੋ ਇਹ ਨਾ ਹੋਵੇ ਵੀ ਕੰਪਨੀ ਨੇ ਝੋਲਾ ਚੱਕਿਆ ਤਾਂ ਕੰਪਨੀ ਚੱਲ ਗਈ ਤਾਂ ਠੀਕ ਹੈ ਨਾ। ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਤੋਂ ਦੋਸਤੋ ਬਚੋ। ਸਿਰਫ ਜਿਹੜੀਆਂ ਇੱਦਾਂ ਦੀਆਂ ਛੋਟੀਆਂ ਕੰਪਨੀਆਂ ਹੁੰਦੀਆਂ ਉਹਨਾਂ ਨੂੰ ਸਿਰਫ ਆਪਣੇ ਪ੍ਰੋਫਿਟ ਦੇ ਲਈ ਯੂਜ਼ ਕਰਿਆ ਕਰੋ ਕਿ ਹਾਂ ਵੀ ਅਸੀਂ ਇਹਦੇ ਵਿੱਚ ਅੱਜ ਆਏ ਹਾਂ, 10 ਦਿਨਾਂ ਨੂੰ ਅਸੀਂ ਮੰਨ ਲਓ ਪ੍ਰੋਫਿਟ ਆਇਆ ਤੇ ਆਪਾਂ ਨਿਕਲ ਗਏ, ਠੀਕ ਹੈ ਨਾ। ਸੋ ਜਿਹੜੀਆਂ ਵਧੀਆ ਕੰਪਨੀਆਂ ਸੋ ਉਹਨਾਂ ਨੂੰ ਗਿਰਾਵਟ ਦੇ ਵਿੱਚ ਤੁਸੀਂ ਚੁੱਕ ਲਿਆ ਕਰੋ ਤੇ ਉਹਨਾਂ ਨੂੰ ਆਪਣਾ ਪਿਕ ਕਰਕੇ ਪੋਰਟਫੋਲੀਓ ਦੇ ਵਿੱਚ ਰੱਖਿਆ ਕਰੋ। Steel Exchange India Limited, Steel Exchange India Limited ਦੀ ਤੇ 14 ਰੁਪਏ 44 ਪੈਸੇ ਨੂੰ ਜਿਹੜਾ ਕੀ ਆ ਸ਼ੇਅਰ ਆ। ਤੇ ਦੋਸਤੋ ਇਹਦੇ ਵਿੱਚ ਵੀ ਕਾਫੀ ਜਿਹੜਾ ਕਿ ਵੋਲੀਅਮ ਦੇਖਿਆ ਗਿਆ। ਤੇ 5 ਦਿਨ ਦੀ ਗੱਲ ਕਰਾਂ ਤਾਂ ਦੋਸਤੋ ਇਹਦੇ ਵਿੱਚ ਜਿਹੜਾ ਕੀ ਆ ਸ਼ੇਅਰ 12 ਰੁਪਏ 13 ਰੁਪਏ ਦੇ ਲਾਗੇ ਛਾਗੇ ਸੀਗਾ। ਸੋ ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਟੀਲ ਦੀ ਕੰਪਨੀ ਹੈ ਤੇ ਦੂਜਾ ਜਿਹਨੂੰ ਕਹਿ ਲਓ ਕਿ ਬਹੁਤ ਹੀ ਛੋਟਾ ਸਟਾਕ ਆਪਾਂ ਪੈਨੀ ਸਟਾਕ ਦੀ ਨਜ਼ਰ ਨਾਲ ਦੇਖਦੇ ਹਾਂ। ਸੋ ਇਹਦੇ ਵਿੱਚ ਬੁੱਲ ਵੀ ਆਉਂਦਾ ਤੇ ਇਹਦੇ ਵਿੱਚ ਬੇਅਰ ਵੀ ਤਕੜਾ ਆਉਂਦਾ। ਸੋ ਇਦਾਂ ਦੀਆਂ ਜਿਹੜੀਆਂ ਕੰਪਨੀਆਂ ਦੇਖੋ ਤੁਸੀਂ ਚਾਰਟ ਦੇ ਉੱਪਰ ਇਹ ਨਿਗਾਹ ਮਾਰ ਲਓ ਤੇ ਚਾਰਟ ਜਿਹੜਾ ਕਿ 17 ਰੁਪਏ, 15 ਰੁਪਏ ਆ, ਦੇਖੋ 11 ਰੁਪਏ, 10 ਰੁਪਏ। ਸੋ ਛੋਟੀਆਂ ਕੰਪਨੀਆਂ ਦੇ ਵਿੱਚ ਕੀ ਹੁੰਦਾ, ਛੋਟੀ ਕੰਪਨੀ ਦੇ ਵਿੱਚ ਨੂੰ ਆਪਾਂ ਨਾ ਸਿਰਫ ਔਰ ਸਿਰਫ ਪ੍ਰੋਫਿਟ ਦੇ ਲਈ ਜਾਂਦੇ ਹਾਂ, ਵੀ ਮਹੀਨੇ 10 ਦਿਨ ਦੇ ਵਿੱਚ ਸਾਡਾ ਪ੍ਰੋਫਿਟ ਬਣਦਾ, ਠੀਕ ਆ। ਤੇ ਜਿਹੜੀਆਂ ਹੁੰਦੀਆਂ ਕੰਪਨੀਆਂ ਵਧੀਆ, ਮੰਨ ਲਓ ਜਿਵੇਂ ਕਿ ਆਪਾਂ ਬੰਬੇ ਸਟਾਕ ਐਕਸਚੇਂਜ ਹੋ ਗਿਆ ਜਾਂ ਜਿਹੜੀਆਂ ਕਿ ਹੋਰ ਵੀ ਬਹੁਤ ਵਧੀਆ ਕੰਪਨੀਆਂ ਨੇ, ਉਹਨਾਂ ਦੇ ਵਿੱਚ ਆਪਾਂ ਜਦੋਂ ਗਿਰਾਵਟ ਆਉਂਦੀ ਤੇ ਆਪਾਂ ਫਿਰ ਬਹਿੰਦੇ ਹਾਂ ਲੰਮੇ ਸਮੇਂ ਲਈ। ਉਹ ਲੰਮਾ ਸਮਾਂ ਤੁਸੀਂ ਡਿਸਾਈਡ ਕਰਨਾ, ਉਹ 5 ਸਾਲ ਹੁੰਦਾ, ਉਹ 7 ਸਾਲ ਹੁੰਦਾ, ਉਹ 3 ਸਾਲ ਹੁੰਦਾ, ਤੇ ਹਾਂ ਵੀ ਉਦੋਂ ਆਪਾਂ ਬੁੱਲ ਆਉਂਦਾ ਤੇ ਆਪਾਂ ਪੈਸੇ ਉਹ 'ਚੋਂ ਆਪਣੇ ਬਣਦੇ ਆ। ਤੇ ਦੋਸਤੋ ਹੁਣ ਜੇਕਰ ਸਟੀਲ ਐਕਸਚੇਂਜ ਦੀ ਗੱਲ ਕਰੀਏ ਤੇ ਜਿਹੜਾ ਕੀ ਆ ਕੰਪਨੀ ਤਾਂ ਠੀਕ ਠਾਕ ਆ, ਵਧੀਆ ਕੰਪਨੀ ਆ, ਤੇ ਜਿਹੜਾ ਕਿ ਇਸ ਵੇਲੇ ਰੇਟ ਆ ਇਹਦਾ 14 ਰੁਪਏ 44 ਪੈਸੇ ਤੇ ਸਟੈਂਡ ਲੈ ਕੇ ਖੜਾ। ਤੇ ਜੇਕਰ ਮੈਂ ਇਹਦੇ ਪਿਛਲੇ 1 ਸਾਲ ਦੀ ਗੱਲ ਕਰਾਂ ਤੇ ਸਿਰਫ ਆ ਦੇਖ ਲਓ 7.5% ਦੀ ਜਿਹੜੀ ਰਿਟਰਨ ਆ ਉਹ ਸ਼ੋਅ ਕਰ ਰਿਹਾ।
ਤੇ ਇੱਕ ਮਹੀਨੇ ਦੀ -3% ਦੀ ਗਿਰਾਵਟ ਆ। ਸੋ ਇਦਾਂ ਦੀਆਂ ਜਿਹੜੀਆਂ ਕੰਪਨੀਆਂ ਸਟੀਲ ਦੀਆਂ ਹੋਈਆਂ ਜਾਂ ਹੋਰ ਛੋਟੀਆਂ ਕੰਪਨੀਆਂ, ਸੋ ਤੁਸੀਂ ਇਹਨਾਂ ਨੂੰ ਐਜ਼ ਏ ਸਿਰਫ ਵਾਚ ਕਰਨ ਲਈ ਰੱਖ ਸਕਦੇ ਆ ਤੇ ਜਦੋਂ ਇਨਵੈਸਟਮੈਂਟ ਜਿਹੜੀ ਕੀ ਆ ਉਹ ਆਪਣੀ ਵਧੀਆ ਕੰਪਨੀਆਂ ਦੇ ਵਿੱਚ ਖੋਜਬੀਨ ਕਰਨ ਤੋਂ ਬਾਅਦ ਹੀ ਜਿਹੜਾ ਕਿ ਤੁਸੀਂ ਕਰਨੀ ਆ। ਸੋ ਇੱਕ ਇਹ ਜਦੋਂ ਇਦਾਂ ਦਾ ਵੱਡਾ ਇਵੈਂਟ ਹੁੰਦਾ, ਜਿਵੇਂ ਕਿ ਆਹ ਪਿੱਛੇ ਜਿਹਾ ਆਪਣਾ ਬਜਟ ਪੇਸ਼ ਹੋ ਕੇ ਗਿਆ, ਸੋ ਦੋ ਚੀਜ਼ਾਂ ਹੁੰਦੀਆਂ। ਇੰਡੈਕਸ ਆ ਦੋਸਤੋ ਜਿਹੜਾ ਕਿ ਉਹ ਸਾਡਾ ਹੁਣ ਇਸ ਵੇਲੇ ਲਾਲ ਅੱਖਰਾਂ 'ਚ ਚੱਲ ਰਿਹਾ ਤੇ ਪਰ ਜਿਹੜੇ ਕੀ ਸਟਾਕ ਆਪਣੇ stocks ਨੇ ਉਹ ਸਾਡੇ ਗ੍ਰੀਨ ਦੇ ਵਿੱਚ ਚੱਲ ਰਹੇ ਨੇ। ਸੋ ਇਹ ਦੋ ਚੀਜ਼ਾਂ ਹੁੰਦੀਆਂ ਕਿ ਟਰੈਪ ਕਰਨੇ ਨੂੰ, ਜਿਵੇਂ ਕਿ ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਬੰਦੇ ਵਪਾਰੀ ਨੂੰ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਿਰਾਵਟ ਆ ਰਹੀ ਆ, ਤੇ ਉਹ ਕੀ ਕਰਦੇ ਆ, ਆਪਣੇ ਜਿਹੜੇ ਕੀ ਆ ਸ਼ੇਅਰ ਕੱਢਣ ਦੇ ਮਾਰੇ ਆਪਣੀਆਂ ਕੰਪਨੀਆਂ ਦੇ ਵਿੱਚ ਬੁੱਲ ਵੀ ਲੈ ਆਉਂਦੇ ਆ ਕਿ ਹਾਂ ਵੀ ਤੁਸੀਂ ਨਵੀਂ ਤੇ ਨਵੀਂ ਮਛਲੀ ਫਸੂਗੀ ਤੇ ਆਪਾਂ ਉਹਨਾਂ ਨੂੰ ਕੱਢ ਕੇ ਤੇ ਆਪਾਂ ਵੇਚ ਕੇ ਪਾਸੇ। ਸੋ ਇਹ ਜਿਹੜਾ ਕੀ ਆ ਮਾਰਕੀਟ ਨੂੰ ਸੈੱਟ ਹੋਣ ਨੂੰ ਤਕਰੀਬਨ ਤਕਰੀਬਨ ਦਿਹਾੜੀ 2 ਦਿਨ ਲੱਗਣਗੇ ਹੋਰ। ਸੋ ਤੁਸੀਂ ਉਹ ਤੋਂ ਬਾਅਦ ਜਿਹੜੀ ਕਿ ਆਪਣਾ ਕੋਈ ਵੀ ਜਿਹੜਾ ਵਿਚਾਰ ਆ ਉਹ ਲੈ ਸਕਦੇ ਆ ਵੀ ਤੁਸੀਂ ਖਰੀਦਣਾ ਹੈ ਜਾਂ ਤੁਸੀਂ ਵੇਚਣਾ ਹੈ। ਸੋ ਉਸ ਤੋਂ ਬਾਅਦ ਜਿਹੜਾ ਕਿ ਤੁਸੀਂ ਦੇਖ ਸਕਦੇ ਆ। ਸੋ ਦੋਸਤੋ, ਜਿਹੜੇ ਲੰਮੇ ਸਮੇਂ ਲਈ ਦੋਸਤਾਂ ਦੇ ਆ, ਉਹਨਾਂ ਦੋਸਤਾਂ ਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸੋ ਤੁਸੀਂ ਪਿੱਛੇ ਵੀ ਜਾ ਕੇ ਸਮਾਂ ਮੋੜ ਕੇ ਦੇਖ ਲਿਓ ਤੇ ਉਹਦੇ ਵਿੱਚ ਵੀ ਗਿਰਾਵਟਾਂ ਬਹੁਤ ਆਉਣੀਆਂ। ਇਹ ਗਿਰਾਵਟਾਂ ਆਈ ਜਾਂਦੀਆਂ ਜਾਈ ਜਾਂਦੀਆਂ ਤੇ ਪਰ ਸ਼ੇਅਰ ਦਾ ਜਿਹੜਾ ਕੀ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਰੇਟ ਆ ਇਹ ਰੇਟ ਉੱਪਰ ਨੂੰ ਹੀ ਜਾਣੇ ਆ, ਥੱਲੇ ਨੂੰ ਨਹੀਂ ਆਣੇ। ਹਾਂ, 5, 10, 20 ਦਿਨ ਥੱਲੇ ਉੱਪਰ ਹੋ ਸਕਦਾ ਤੇ ਇਹ ਤੋਂ ਬਾਅਦ ਜਿਹੜੀ ਕੀ ਆ ਉਹ ਮੁੜ ਕੇ ਰੇਟ ਇਹ ਰਿਕਾਰਡ ਤੋੜਨੇ ਹੀ ਆ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਆ ਤੇ ਬਾਈ ਸਬਸਕ੍ਰਾਈਬ ਕਰ ਦਿਓ ਤੇ ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗਦੀ ਹੈ ਤੇ ਬਾਈ ਥੱਲੇ ਸ਼ੇਅਰ ਆਪਣਾ ਜ਼ਰੂਰ ਕਰਨਾ ਤੇ ਨਾਲੇ ਥੱਲੇ ਕਮੈਂਟ ਜ਼ਰੂਰ ਕਰਨਾ, ਤੇ ਕਿਉਂਕਿ ਸਾਨੂੰ ਤੁਹਾਡੇ ਕਮੈਂਟਾਂ ਤੋਂ ਹੀ ਸਾਨੂੰ ਪਤਾ ਲੱਗਦਾ ਬਾਈ ਵੀ ਤੁਹਾਨੂੰ ਜਿਹੜਾ ਕੀ ਆਪਾਂ ਇੱਥੇ ਜਿਹੜੀ ਕੀ ਆ ਆਪਣੀ ਸੇਵਾ ਆ ਉਹ ਚੰਗੀ ਤਰ੍ਹਾਂ ਦੇ ਪਾਉਂਦੇ ਆ ਕਿ ਨਹੀਂ ਦੇ ਪਾਉਂਦੇ। ਸੋ ਕਮੈਂਟ ਮੈਂ ਤੁਹਾਡੇ ਬਾਈ ਪੜ੍ਹਦਾ ਹੁੰਦਾ ਸਾਰਿਆਂ ਦੇ ਤਕਰੀਬਨ ਤਕਰੀਬਨ, ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਰਿਪਲਾਈ ਕਰਾਂ ਹਰ ਇੱਕ ਦਾ, ਪਰ ਰੁਝੇਵੇਂ ਹੁੰਦੇ ਆ, ਨਹੀਂ ਕੀਤਾ ਜਾਂਦਾ, ਤੇ ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਸਾਰਿਆਂ ਦਾ ਮੈਂ ਰਿਪਲਾਈ ਕਰਾਂ। ਸੋ ਇਸ ਜਾਣਕਾਰੀ ਨੂੰ ਥੱਲੇ ਜਿਹੜਾ ਕਿ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੀ ਕੀ ਜਾਣਕਾਰੀ ਕਿਹੋ ਜਿਹੀ ਲੱਗਦੀ ਆ ਤੇ ਸਾਡੇ ਵਿੱਚ ਕੀ ਸੁਧਾਰ ਕਰਨ ਦੀ ਜ਼ਰੂਰਤ ਆ। ਸੋ ਦੋਸਤੋ ਧੰਨਵਾਦ ਆ, ਮਿਲਦੇ ਆ ਜੀ ਹੁਣ ਕੱਲ੍ਹ ਨੂੰ ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।